ਸਤਿ ਸ਼੍ਰੀ ਅਕਾਲ ਜੀ, Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਕੋਈ ਵੀ ਪਰਸਨ ਆਪਣੀ ਐਡ ਲਗਵਾ ਸਕਦਾ ਹੈ, ਚਾਹੇ ਉਹ ਕਿਸੇ ਵੀ ਜਾਤ ਦਾ, ਧਰਮ ਦਾ, ਇੰਡੀਆ ਦਾ ਜਾਂ ਕਿਸੇ ਵੀ ਫੋਰਨ ਕੰਟਰੀ ਦਾ ਹੋਵੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਜਾਂ ਆਪਣੀ ਐਡ ਨੂੰ ਰਿਪੀਟ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ WhatsApp number ਸਤਾਨਵੇਂ ਸੱਤ ਸੌ ਪਚਾਨਵੇਂ ਨੜਿਨਵੇਂ ਚਾਰ ਸੌ ਨੱਬੇ, ਇਸ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੇ ਅਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਕਾਸਟ ਮਜਬੀ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਸਟੱਡੀ ਗ੍ਰੈਜੂਏਸ਼ਨ। ਲੜਕੀ ਕਢਾਈ ਦਾ ਕੰਮ ਜਾਣਦੀ ਹੈ। ਲੜਕੀ ਸੋਹਣੀ ਸੁਨੱਖੀ ਹੈ। ਪਰਿਵਾਰ ਵਿੱਚ ਲੜਕੀ ਦੇ ਪਿਤਾ ਜੀ ਗੌਰਮੈਂਟ ਜੋਬ ਕਰਦੇ ਹਨ ਅਤੇ ਮਾਤਾ ਹਾਊਸਵਾਈਫ ਹੈ। ਦੋ ਬ੍ਰਦਰ ਹਨ। ਇਹਨਾਂ ਨੂੰ ਲੜਕਾ ਪ੍ਰਾਈਵੇਟ ਜੋਬ ਜਾਂ ਕੋਈ ਗੌਰਮੈਂਟ ਜੋਬ ਜਾਂ ਲੜਕਾ ਆਪਣਾ ਬਿਜ਼ਨਸ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸੱਤ ਜ਼ੀਰੋ ਅੱਠ ਸੱਤ ਨੌਂ ਨੌਂ ਅੱਠ ਸੱਤ ਨੌਂ ਇੱਕ। ਅਗਲਾ ਰਿਸ਼ਤਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੇ ਕਾਸਟ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਅੱਠ inch, study diploma in marketing management from Canada। ਲੜਕਾ ਸਰੀ ਬੀਸੀ ਏਰੀਏ ਵਿੱਚ ਰਹਿੰਦਾ ਹੈ ਅਤੇ ਰੈਸਟੋਰੈਂਟ ਵਿੱਚ ਅਤੇ ਮਸ਼ੀਨ ਆਪਰੇਟਰ ਦਾ ਕੰਮ ਕਰਦਾ ਹੈ। ਇਹ ਫੈਮਿਲੀ ਗੁਰਦਾਸਪੁਰ ਏਰੀਏ ਨੂੰ ਬਿਲੋਂਗ ਕਰਦੀ ਹੈ। ਪਿਤਾ ਜੀ ਖੇਤੀਬਾੜੀ ਕਰਦੇ ਹਨ। ਫੈਮਿਲੀ ਵਿੱਚ ਲੜਕੇ ਦੇ ਮਾਤਾ ਪਿਤਾ ਅਤੇ ਇੱਕ ਦਾਦੀ ਹੈ। ਲੜਕਾ ਮਾਤਾ ਪਿਤਾ ਦਾ ਇਕਲੌਤਾ ਬੇਟਾ ਹੈ। ਇਹਨਾਂ ਕੋਲ ਤਿੰਨ ਕਿੱਲੇ ਪ੍ਰਾਪਰਟੀ ਹੈ। ਇਹਨਾਂ ਨੂੰ ਕੈਨੇਡਾ ਦੀ ਪੀਆਰ ਲੜਕੀ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੱਬੇ ਚਾਰ ਸੌ ਸਤਾਰਾਂ ਬਾਈ ਅੱਠ ਸੌ ਉਣੰਜਾ। ਅਗਲਾ ਰਿਸ਼ਤਾ ਜਰਮਨ ਤੋਂ ਕਾਸਟ ਐਸਸੀ ਪਰਿਵਾਰ ਦੀ ਤਲਾਕਸ਼ੁਦਾ ਲੜਕੀ ਦਾ। ਲੜਕੀ ਦੀ ਉਮਰ ਬਤਾਲੀ ਸਾਲ, ਪੜ੍ਹਾਈ ਦਸ ਪਾਸ। ਲੜਕੀ ਜਰਮਨ ਵਿੱਚ ਪੀਆਰ ਹੈ। ਇਹ ਫੈਮਿਲੀ ਜਲੰਧਰ ਏਰੀਏ ਨੂੰ ਬਿਲੋਂਗ ਕਰਦੀ ਹੈ। ਇਹਨਾਂ ਨੂੰ ਲੜਕਾ ਜਰਮਨ ਵੀ ਕੰਟਰੀ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੜਿਨਵੇਂ ਇੱਕ ਸੌ ਚੁਰੰਜਾ ਜ਼ੀਰੋ ਪੰਤਾਲੀ ਪੰਦਰਾਂ।
ਅਗਲਾ ਰਿਸ਼ਤਾ ਕਾਸਟ ਜੱਟ ਸਿੱਖ, ਕੈਨੇਡਾ ਦੀ ਪੀਆਰ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ inch, study BCom, P G D C A, father businessman, mother homemaker। ਲੜਕੀ ਦਾ ਇੱਕ ਬ੍ਰਦਰ ਹੈ। ਇਹਨਾਂ ਨੂੰ ਲੜਕਾ ਸਰਦਾਰ ਹੋਵੇ ਅਤੇ ਲੜਕਾ ਵੈਸ਼ਨੋ ਹੋਵੇ। ਪਟਿਆਲਾ, ਫਤਿਹਗੜ੍ਹ ਸਾਹਿਬ, ਖੰਨਾ ਏਰੀਏ ਵਾਲੇ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਲੜਕੇ ਕੋਲ ਇੰਡੀਆ ਵਿੱਚ ਦਸ ਤੋਂ ਬਾਰਾਂ ਕਿੱਲੇ ਪ੍ਰਾਪਰਟੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਫੈਮਿਲੀ ਨੂੰ ਫੋਨ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ ਅੱਸੀ ਪੰਜ ਸੌ ਚਾਲੀ ਜ਼ੀਰੋ ਇਕਹੱਤਰ ਜ਼ੀਰੋ ਸੱਤ। ਅਗਲਾ ਰਿਸ਼ਤਾ ਯੂ ਐਸ ਏ ਵਿੱਚ ਵਰਕ ਪਰਮਿਟ ਤੇ ਰਹਿੰਦੇ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਨੌਂ ਇੰਚ। ਫੈਮਿਲੀ ਵਿੱਚ ਲੜਕੇ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਬ੍ਰਦਰ ਅਤੇ ਇੱਕ ਸਿਸਟਰ ਹਨ, ਜੋ ਕਿ ਫੋਰਨ ਕੰਟਰੀ ਵਿੱਚ ਰਹਿੰਦੇ ਹਨ। ਇਹ ਫੈਮਿਲੀ ਸ਼੍ਰੀ ਫਤਿਹਗੜ੍ਹ ਸਾਹਿਬ ਏਰੀਏ ਨੂੰ ਬਿਲੋਂਗ ਕਰਦੀ ਹੈ। ਇਹਨਾਂ ਕੋਲ ਦੋ ਕਿੱਲੇ ਪ੍ਰਾਪਰਟੀ ਦੇ ਹਨ। ਇਹਨਾਂ ਨੂੰ ਲੜਕੀ ਕੈਨੇਡਾ ਜਾਂ ਅਮਰੀਕਾ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਫੈਮਿਲੀ ਨੂੰ ਫੋਨ ਕਰ ਸਕਦੇ ਹੋ। ਫੈਮਿਲੀ ਦਾ ਕੈਨੇਡਾ ਦਾ WhatsApp number plus ਇੱਕ ਸੱਤ ਸੌ ਪੰਜ ਪੰਜ ਸੌ ਬਤਾਲੀ ਬਵੰਜਾ ਛੱਤੀ। ਦੂਸਰਾ ਨੰਬਰ ਇੰਡੀਆ ਦਾ ਬਾਹਠ ਤਿੰਨ ਸੌ ਬਾਨਵੇਂ ਸਤਾਨਵੇਂ ਦੋ ਸੌ ਸਤਾਈ। ਅਗਲਾ ਰਿਸ਼ਤਾ ਰਾਮਗੜ੍ਹੀਏ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਸਟੱਡੀ ਆਰਕੀਟੈਕਟ ਅਸਿਸਟੈਂਟ। ਲੜਕੀ ਇੰਟੀਰੀਅਰ ਡਿਜ਼ਾਈਨਰ ਦੀ ਜੌਬ ਕਰਦੀ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਦੋ ਸਿਸਟਰ ਹਨ। ਸਿਸਟਰ ਮੈਰਿਡ ਹਨ। ਇਹਨਾਂ ਨੂੰ ਪੜ੍ਹਿਆ ਲਿਖਿਆ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਤਿਰਾਸੀ ਛੇ ਸੌ ਦੋ ਸਤਾਨਵੇਂ ਛੇ ਸੌ ਗਿਆਰਾਂ। ਅਗਲਾ ਰਿਸ਼ਤਾ ਕਾਸਟ ਜੱਟ ਸਿੱਖ ਗਿੱਲ ਲੜਕੀ ਦਾ। ਲੜਕੀ ਦੀ ਉਮਰ ਸੈਂਤੀ ਸਾਲ। ਲੜਕੀ ਗਰੀਬ ਪਰਿਵਾਰ ਤੋਂ ਹੈ। ਲੜਕੀ ਦੀ ਸਟੱਡੀ ਪਲੱਸ ਟੂ। ਪਰਿਵਾਰ ਵਿੱਚ ਮਾਤਾ ਪਿਤਾ ਹਨ। ਏਰੀਆ ਮੋਗਾ। ਇਹਨਾਂ ਨੂੰ ਖਾਨਦਾਨੀ ਪਰਿਵਾਰ ਦਾ ਲੜਕਾ ਐਨ ਆਰ ਆਈ ਹੋਵੇ ਜਾਂ ਲੜਕਾ ਕਿਸੇ ਵੀ ਯੂਰਪ ਕੰਟਰੀ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਬਾਹਠ ਅੱਠ ਸੌ ਤੇਤੀ ਉਨਾਨਵੇਂ ਅੱਠ ਸੌ। ਅਗਲਾ ਰਿਸ਼ਤਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਰਹਿੰਦੀ ਕਾਸਟ ਅਰੋੜਾ ਸਿੱਖ ਪਰਿਵਾਰ ਦੀ ਲੜਕੀ ਦਾ।
ਲੜਕੀ ਦਾ ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਮਾਤਾ ਪ੍ਰਾਈਵੇਟ ਟੀਚਰ ਹਨ ਅਤੇ ਪਿਤਾ ਜੀ ਪ੍ਰਾਈਵੇਟ ਟੀਚਰ ਦੀ ਜੌਬ ਕਰਦੇ ਹਨ। ਭਰਾ ਨਿਊਜ਼ੀਲੈਂਡ ਵਿੱਚ ਹੈ। ਇਹ ਫੈਮਿਲੀ ਪਟਿਆਲਾ ਏਰੀਏ ਦੀ ਰਹਿਣ ਵਾਲੀ ਹੈ। ਇਹਨਾਂ ਨੂੰ ਲੜਕਾ ਆਸਟ੍ਰੇਲੀਆ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਛਿਆਸੀ ਨੌ ਸੌ ਨੱਬੇ ਉਣੱਤਰ ਛੇ ਸੌ ਬਹੱਤਰ। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਦਾ ਧੰਨਵਾਦ ਜੀ।